ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪੁਲਿਸ ਮੁਲਾਜ਼ਮਾਂ ਦਾ ਪਿਸਤੌਲ ਖੋਹ ਕੇ ਚਲਾਈ ਗੋਲੀ, ਪੁਲਿਸ ਦੀ ਜਵਾਬੀ ਗੋਲਾਬਾਰੀ ਵਿੱਚ ਤਸਕਰ ਹੋਇਆ ਜ਼ਖਮੀ। ਛੇਹਰਟਾ ਦੇ ਵਡਾਲੀ ਗੁਰੂ ਇਲਾਕੇ ਵਿੱਚ ਹੈਰੋਇਨ ਬਰਾਮਦ ਕਰਨ ਲਈ ਤਸਕਰ ਨਾਲ ਆਈ ਪੁਲਿਸ ਪਾਰਟੀ ਦੇ ਮੁਲਾਜ਼ਮਾਂ ਨੇ ਗੋਲੀ ਚਲਾ ਦਿੱਤੀ। ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਤਸਕਰ ਲੱਕੀ ਨੇ ਏਐਸਆਈ ਜੈਬੀਰ ਸਿੰਘ ਦੀ ਸਰਵਿਸ ਪਿਸਤੌਲ ਖੋਹ ਲਈ ਅਤੇ ਗੋਲਾਬਾਰੀ ਕਰ ਦਿੱਤੀ। ਜਵਾਬੀ ਗੋਲਾਬਾਰੀ ਵਿੱਚ ਪੁਲਿਸ ਨੇ ਮੁਲਜ਼ਮ ਦੀ ਖੱਬੀ ਲੱਤ ਤੇ ਗੋਲੀ ਮਾਰ ਦਿੱਤੀ। ਮੁਲਜ਼ਮ ਦੀ ਖੱਬੀ ਲੱਤ ਤੇ ਗੋਲੀ ਮਾਰ ਦਿੱਤੀ, ਉਸ ਨੂੰ ਜ਼ਖਮੀ ਕਰ ਦਿੱਤਾ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਹੈ ਕਿ ਜ਼ਖਮੀ ਤਸਕਰ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਸੀਪੀ ਨੇ ਕਿਹਾ ਹੈ ਕਿ ਥਾਣਾ ਛੇਹਰਟਾ ਦੀ ਪੁਲਿਸ ਨੇ ਲੱਕੀ ਵਾਸੀ ਭੱਲਾ ਕਲੋਨੀ ਤੇ ਨਿਰਮਲ ਸਿੰਘ ਉਰਫ ਸੂਰੀਆ ਵਾਸੀ ਕਾਲੇ ਪਿੰਡ ਗਲੀ ਗੋਬਰ ਵਾਲੀ ਨੂੰ ਗ੍ਰਿਫਤਾਰ ਕੀਤਾ ਸੀ, ਜੋ 3 kilo 154 gram heroin supply ਕਰਨ ਜਾ ਰਿਹਾ ਸੀ। ਪੁੱਛਗਿੱਛ ਦੌਰਾਨ ਇਹ ਖੁਲਾਸਾ ਹੋਇਆ ਕਿ ਨਿਰਮਲ ਖਿਲਾਫ ਥਾਣਾ ਛੇਹਰਟਾ ਵਿੱਚ 2023 ਵਿੱਚ ਲੁੱਟ ਖੋਹ ਅਤੇ ਸਾਲ 2024 ਵਿੱਚ ਚੋਰੀ ਦਾ ਮਾਮਲਾ ਦਰਜ ਹੈ। ਲੱਕੀ ਖਿਲਾਫ ਮਕਬੂਲਪੁਰਾ ਥਾਣੇ ਵਿੱਚ ਅਸਲਾ ਐਕਟ ਦਾ ਮਾਮਲਾ ਦਰਜ ਹੈ। ਮੁਲਜ਼ਮ ਦਾ ਤੀਸਰਾ ਸਾਥੀ ਮਾਨਿਕ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ ਹੈ। ਪੁੱਛਗਿੱਛ ਦੌਰਾਨ ਲੱਕੀ ਨੇ ਮੰਨਿਆ ਕਿ ਉਸ ਨੇ ਵਡਾਲੀ ਗੁਰੂ ਵਿੱਚ ਹੈਰੋਇਨ ਦੀ ਖੇਪ ਲੁਕਾਈ ਸੀ। ਇਸ ਆਧਾਰ ਤੇ ਪੁਲਿਸ ਲੱਕੀ ਨੂੰ ਲੈ ਕੇ ਹੈਰੋਇਨ ਬਰਾਮਦ ਕਰਨ ਪਹੁੰਚੀ। ਜਿਵੇਂ ਹੀ ਲੱਕੀ ਨੂੰ ਉਸ ਦੇ ਦੱਸੇ ਗਏ ਟਿਕਾਣੇ ਤੇ ਲਿਜਾਇਆ ਗਿਆ ਅਤੇ ਪੁਲਿਸ ਗੱਡੀ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਉਸ ਨੇ ਏਐਸਆਈ ਜੈਬੀਰ ਸਿੰਘ ਦਾ ਪਿਸਤੌਲ ਖੋਹ ਲਿਆ ਤੇ ਉਸ ਨੇ ਤੁਰੰਤ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪੁਲਿਸ ਪਾਰਟੀ ਨੇ ਕਿਸੇ ਤਰ੍ਹਾਂ ਦਾ ਆਪਣਾ ਬਚਾਅ ਕੀਤਾ। ਧੰਨਵਾਦ।